ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀ ਵੀਡੀਓ ਹੈ ਆਪਣੀ ਢੋਲਕੀ ਦੀਆਂ ਪੰਜ ਚਕਾਈਆਂ। ਢੋਲਕੀ ਦੀਆਂ ਪੰਜ ਚਕਾਈਆਂ ਅਲੱਗ-ਅਲੱਗ ਤਰੀਕੇ ਨਾਲ ਆਪਾਂ ਢੋਲਕੀ ਨੂੰ ਚੱਕ ਸਕਦੇ। ਢੋਲਕੀ ਧਾਰਨਾ ਵਿੱਚ ਤੋੜੇ, ਢੋਲਕੀ ਚੱਕ ਕੇ ਤੋੜਾ ਕਿਵੇਂ ਪਾਉਣਾ ਹੈ, ਢੋਲਕੀ ਰੋਕਣੀ ਕਿਵੇਂ ਹੈ ਅੰਤਰੇ ਵਿੱਚ ਤੇ ਅਸਥਾਈ ਵਿੱਚ। ਇਹ ਅੱਜ ਦੀ ਵੀਡੀਓ ਆਪਣੀ ਹੈਗੀ ਢੋਲਕੀ ਦੇ ਤੋੜਿਆਂ ਉੱਤੇ, ਧਾਰਨਾ 'ਚ ਢੋਲਕੀ ਕਿਵੇਂ ਵਜਾਉਣੀ ਹੈ, ਤੋੜਾ ਕਿਵੇਂ ਪੈਣਾ ਹੈ। ਇਹਦੇ ਵਿੱਚ ਪੰਜ ਚਕਾਈਆਂ ਦੀ ਢੋਲਕੀ ਦੱਸਾਂਗੇ ਵੀ ਪੰਜ ਚਕਾਈਆਂ ਢੋਲਕੀ ਦੀਆਂ। ਸੋ ਹੁਣ ਆਪਣੇ ਕੋਲ ਢੋਲਕੀ ਹੈਗੀ ਆ। ਸੋ ਹੁਣ ਆਪਾਂ ਧਾਰਨਾ ਪੜ੍ਹਨੀ ਹੈ, ਜਿਹਦੇ ਵਿੱਚ ਢੋਲਕੀ ਚਕਾਈ ਕਿਵੇਂ ਚੱਕਣੀ ਹੈ ਤੇ ਤੋੜਾ ਕਿਵੇਂ ਪਾਉਣਾ ਤੇ ਕਿਹੜੇ ਕਿਹੜੇ ਤੋੜੇ ਆਪਾਂ ਢੋਲਕੀ ਧਾਰਨਾ ਵਿੱਚ ਪਾ ਸਕਦੇ ਹਾਂ। ਉਹ ਸਭ ਕੁਝ ਤੁਸੀਂ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ, ਕਿਵੇਂ ਕੋਈ ਢੋਲਕੀ ਤੋੜਾ ਪਾਉਂਦਾ, ਕਿਵੇਂ ਕਿਵੇਂ ਪੈਣਾ, ਕਿਵੇਂ ਕਿਵੇਂ ਕਿਹੜੇ ਕਿਹੜੇ ਹੱਥ ਸਿੱਖਣੇ ਢੋਲਕੀ ਧਾਰਨਾ ਵਾਸਤੇ। ਸੋ ਅੱਜ ਦੀ ਧਾਰਨਾ ਪੜ੍ਹਦੇ ਹਾਂ ਆਪਾਂ। ਜਿਵੇਂ ਹੁਣ ਆਪਾਂ ਧਾਰਨਾ ਪੜ੍ਹਤੀ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਢੋਲਕੀ ਦੀ ਚਕਾਈ ਹੈਗੀ, ਜਿਵੇਂ ਪਹਿਲਾ ਹੱਥ ਹੋ ਗਿਆ, ਇਹਨੂੰ ਆਪਾਂ ਤੋੜਾ ਪਾ ਕੇ ਢੋਲਕੀ ਚੱਕ ਸਕਦੇ ਧਾਰਨਾ ਵਿੱਚ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਹੈਗੀ ਚਕਾਈ ਢੋਲਕੀ ਦੀ, ਇੱਕ ਚਕਾਈ। ਤੇ ਜਿਹੜੀ ਤੋੜਾ ਗਾਂਹ, ਇਹਦਾ ਆਪਾਂ ਗਾਂਹ ਤੋੜਾ ਵੀ ਪਾ ਸਕਦੇ ਹਾਂ। ਇਹ ਤੋਂ ਚੱਕ ਕੇ ਢੋਲਕੀ ਤੋਂ ਢੋਲਕੀ ਸ਼ੁਰੂ ਵੀ ਕਰ ਸਕਦੇ ਹਾਂ। ਸਤਿਗੁਰ ਤੋਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਇਸ ਤਰ੍ਹਾਂ ਰੋਕਣਾ ਢੋਲਕੀ ਨੂੰ ਤੋੜਾ, ਜਦੋਂ ਧਾਰਨਾ ਦਾ ਸਥਾਈ ਅੰਤਰਾ ਆਊਗਾ। ਇਹ ਤੋੜਾ ਹੋ ਗਿਆ ਢੋਲਕੀ ਦਾ, ਇਹਨੂੰ ਕਹਿੰਦੇ ਰੋਕਣਾ ਢੋਲਕੀ ਨੂੰ। ਰੋਕਣ ਵਾਸਤੇ ਵੀ ਤੋੜੇ ਪੰਜ ਹੁੰਦੇ ਆ, ਜਿਵੇਂ ਇੱਕ ਤਾਂ ਹੋ ਗਿਆ, ਆਹ ਦੇਖੋ, ਇਹਦੇ ਦੋਨੋਂ ਹੱਥ ਇਕੱਠੇ ਹੋ ਜਾਣਗੇ ਇਸ ਤਰੀਕੇ ਨਾਲ। ਇੱਕ ਤੋੜਾ ਹੋ ਗਿਆ, ਇੱਕ ਤੋੜਾ ਆ ਗਿਆ ਜਿਹੜਾ ਤੋੜਾ, ਇਹ ਮੇਨ ਤੋੜਾ ਹੁੰਦਾ, ਇਹ ਜਿਹਨੂੰ ਬੋਲਦੇ ਆ ਆਪਣਾ ਤੋੜਾ ਗਲਾੜਾ ਥਲ ਤੋੜਾ ਆ ਗਿਆ।
ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਇਹ ਹੋ ਗਈ ਰਾੜਾ ਸਾਹਿਬ ਦੀ ਧਾਰਨਾ ਹੋ ਗਈ। ਜਿਹੜੀ ਰਾੜਾ ਸਾਹਿਬ ਦੀ ਸੁਰਾਂ ਹੁੰਦੀ ਇਹ ਸਿੰਪਲ ਹੁੰਦੀਆਂ, ਇਹ ਢੋਲਕੀ ਸਿੰਪਲ ਵੱਜਦੀ ਹੈਗੀ ਹੈ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ। ਇਹਦੇ 'ਚ ਕੀ ਤਰਗੜ ਪਾ ਕੇ ਢੋਲਕੀ ਚੱਕੀ ਜਾਂਦੀ ਹੈ ਇੱਦਾਂ ਕਰਕੇ। ਇਹ 'ਚ ਇਹ ਚਕਾਈ ਰਾੜਾ ਸਾਹਿਬ ਦੀ ਢੋਲਕੀ ਦੀਆਂ ਧਾਰਨਾ ਵਿੱਚ ਵਜਾ ਸਕਦੇ ਹਾਂ, ਹੋਰ ਧਾਰਾਂ ਵਿੱਚ ਵਜਾ ਸਕਦੇ ਹਾਂ। ਤੇ ਤੋੜੇ ਆ ਗਏ ਹੁਣ ਢੋਲਕੀ ਦੇ ਪੰਜ ਤੋੜੇ, ਤੋੜੇ ਕਿਹੜੇ ਕਿਹੜੇ ਤੋੜੇ, ਪੰਜ ਤੋੜੇ। ਜਿਵੇਂ ਹੁਣ ਆਹ ਦੇਖੋ, ਇਹ ਹੁਣ ਵੱਜੀ ਚੌਕੜ। ਇਹ ਤੋੜਾ ਆ ਗਿਆ, ਇੱਕ ਤੋੜਾ ਹੋ ਗਿਆ। ਇਹ ਹੋ ਗਈ ਢੋਲਕੀ ਦੀ ਚਕਾਈ ਹੈਗੀ ਆ, ਅਲੱਗ ਤਰੀਕੇ ਚਕਾਈ। ਇਹ ਚਕਾਈ ਹੈਗੀ 2 ਨੰਬਰ ਵਾਲੀ। ਇਹ ਹੈਗੀ ਸ਼ੁਰੂ ਵਾਲੀ ਢੋਲਕੀ ਚਕਾਈ ਆ ਗਈ। ਜਿਵੇਂ ਤਾਰਨਾ ਛਾਂ 'ਚ ਵਜਾਉਣੀ ਹੈ, ਛਾਂ ਦੇ ਵਿੱਚ ਤੋੜਾ ਪੈ ਸਕਦਾ ਹੈਗਾ। ਜਿਵੇਂ ਲੰਮੀ ਤਿਰਕੜ ਪਾਉਣੀ ਹੈ, ਉਹਦੇ ਵਿੱਚ ਤੋੜਾ ਕੰਮ ਕਰੂਗਾ। ਦੇਖੋ, ਲੰਮੀ ਤਿਰਕੜ ਇਹ 'ਚ ਐਵੇਂ ਪਊਗੀ ਤੋੜੇ 'ਚ। ਦੁਬਾਰਾ ਫਿਰ ਤੁਹਾਨੂੰ ਦਿਖਾਉਣਾ, ਆ ਦੇਖੋ। ਇਹ ਵੀ ਤੋੜਾ ਚਕਾਈ ਹੈ, ਇਹ 'ਚ ਵੀ ਚਕਾਈ ਵਜਾ ਸਕਦੇ ਹੋ। ਜੋ ਲੰਮੀ ਤਿਰਕੜ ਪਾਉਣੀ ਹੈ ਆਪਾਂ 2 ਜਾਂ 3 ਮਿੰਟਾਂ ਦੀ, ਉਹ ਕਿਵੇਂ ਪਊਗੀ, ਉਹ ਦੇਖੋ, ਐ ਪਊਗੀ। ਇਹ ਲੰਮੀ ਤਿਰਕੜ ਹੋ ਗਈ। ਇਹਦੇ ਵਾਸਤੇ ਤੋੜਾ ਅੱਡ ਹੁੰਦਾ ਐ ਕਰਕੇ। ਇਹ ਤਿਰਕੜਾ ਤੋੜਾ ਆ ਗਿਆ, ਤਿਰਕੜ ਕਿਵੇਂ ਵਜਾਉਣੀ ਹੈਗੀ ਆ। ਤੇ ਤੋੜਾ ਆ ਗਿਆ, ਆ ਦੇਖੋ, ਇਹ ਹੈਗਾ ਲਹਿਰੀਆ। ਇਹ ਤੋੜਾ ਪੈਂਦਾ, ਲਹਿਰੀ ਤੋੜਾ ਪੈਂਦਾ, ਜਿਵੇਂ ਲਹਿਰੀਆ ਧਾਰਨਾ ਪਾਉਣੀ ਹੁੰਦੀ ਹੈ।
ਇਹ ਲਹਿਰੀਆ ਆ ਗਿਆ, ਇਹਨੂੰ ਲਹਿਰੀਆ ਬੋਲਦੇ ਹੈਗੇ ਆ। ਫਿਰ ਇਹਦੇ 'ਚ ਹੁਣ ਇੱਕ ਤੋੜਾ, ਇਹ ਤਾਂ ਹੋ ਗਿਆ ਚਕਾਈ ਆ ਗਈ ਢੋਲਕੀ ਦੀ। ਹੁਣ ਤੋੜੇ ਕਿਹੜੇ ਕਿਹੜੇ ਤੋੜੇ, ਪੰਜ ਤੋੜੇ ਕਿਹੜੇ ਕਿਹੜੇ ਹੈਗੇ ਆ, ਉਹ ਮੈਂ ਤੁਹਾਨੂੰ ਵਜਾ ਕੇ ਦਿਖਾਉਣਾ ਢੋਲਕੀ, ਤੁਸੀਂ ਵੇਖਿਓ ਲਗਾਤਾਰ। ਇਹ ਆ ਗਈ ਚੌਕੜ, ਜਿਵੇਂ ਚੌਕੜ ਤੋਂ ਬਾਅਦ ਤੋੜਾ ਪੈਂਦਾ ਧਾਰਨਾ ਤੋਂ ਬਾਅਦ, ਉਹ ਤੋੜੇ ਹੁਣ ਮੈਂ ਪਾਊਂਗਾ ਢੋਲਕੀ ਦੇ। ਉਹ ਹੈਗਾ ਤੋੜੇ ਹੈਗੇ, ਤੋੜੇ ਪੰਜ ਤੋੜੇ ਹੈਗੇ ਆ। ਤੁਸੀਂ ਸਿੱਖ ਲਿਓ ਤੋੜੇ, ਪੰਜ ਤੋੜੇ ਕਿਵੇਂ ਕਿਵੇਂ ਵੱਜਦੇ ਆ। ਵੈਸੇ ਤਾਂ ਨੌ ਤੋੜੇ ਹੁੰਦੇ ਹੈਗੇ ਆ, ਪਰ ਜਿਹੜੇ ਪੰਜ ਤੋੜੇ ਮੇਨ ਹੁੰਦੇ ਹੈਗੇ ਆ, ਉਹ ਹੈਗੇ ਆ, ਤੁਹਾਨੂੰ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ। ਇੱਕ ਤੋੜਾ ਤਾਂ ਆਹ ਹੋ ਗਿਆ। ਇਹਦੀ ਮਾਤਰਾ ਤੁਹਾਨੂੰ ਦੱਸਾਂਗਾ ਬਾਅਦ ਚ ਕਿਵੇਂ ਪੈਣਾ ਹੈਗਾ। ਇਹ ਇੱਕ ਨੰਬਰ ਤੋੜਾ, ਹੁਣ ਦੋ ਨੰਬਰ ਤੋੜਾ ਆ ਗਿਆ। ਇਹ ਤੋੜਾ ਹੈਗਾ ਦੋ ਨੰਬਰ ਵਾਲਾ। ਇਹ ਹੈਗਾ ਤੋੜਾ ਹੈਗਾ ਤਿਰਕੜ ਵਾਲਾ। ਤੇ ਤਿਰਕੜ ਪਾ ਕੇ ਤੋੜਾ ਪਾਉਣਾ, ਉਹ ਧਾਰਨਾ ਤੋਂ ਬਾਅਦ ਕਿਵੇਂ ਪਊਗਾ। ਹੁਣ ਆ ਗਿਆ। ਇਹ ਤੋੜਾ ਆ ਗਿਆ। ਇੱਕ ਇੱਥੇ ਖੁੱਲ੍ਹਾ ਹੱਥ ਵੱਜਦਾ, ਇੱਥੇ ਬੰਦ ਹੱਥ ਵੱਜਦਾ ਹੈਗਾ। ਇਹ ਬੈਠਵਾਂ ਤੋੜਾ ਆ ਗਿਆ। ਇਹ ਵੀ ਤੋੜਾ ਹੀ ਹੈਗਾ, ਤਿੰਨ ਨੰਬਰ ਤੋੜਾ ਹੈਗਾ। ਹੁਣ ਚੌਥਾ ਤੋੜਾ ਆ ਗਿਆ। ਇਹ ਤੋੜਾ ਵੀ ਹੈਗਾ ਤੇ ਇਹ ਚਕਾਈ ਵੀ ਹੈਗੀ। ਇਹ ਤੋਂ ਆਪਾਂ ਢੋਲਕੀ ਚੱਕ ਸਕਦੇ ਹਾਂ, ਦੇਖੋ। ਇਹ ਤੋੜੇ ਦਾ, ਇਹ ਹੈਗਾ ਤੋੜਾ ਹੈਗਾ ਲਹਿਰੀਆ। ਇਹ ਤੋਂ ਹੌਲੀ ਹੌਲੀ ਫਿਰ ਤੋੜਾ ਜਿਵੇਂ ਆਪਾਂ ਇਹਦੀ ਕਰਾਂਗੇ ਵੈਸੇ, ਇਹ ਤੋਂ ਫਿਰ ਲਹਿਰੀਆ ਬਣ ਜਾਏਗਾ। ਆਹ ਦੇਖੋ। ਹੁਣ ਲਹਿਰੀਆ ਬਣ ਗਿਆ ਇਹਦੇ ਵਿੱਚ। ਇਹ ਤੋੜਾ ਹੈਗਾ, ਇਹ ਤੋੜਾ ਵੀ ਹੈਗਾ, ਇਹਦੇ ਆਪਾਂ ਲਹਿਰੀਆ ਬਣਾ ਸਕਦੇ ਹਾਂ, ਇਹ ਤੇ ਦੁੱਗਣੀ ਬਣ ਜਾਏਗੀ। ਹੁਣ ਆਪਣੇ ਅਭਿਆਸ ਤੇ ਹੋਊਗਾ ਵੀ ਆਪਾਂ ਅਭਿਆਸ ਕਿੰਨਾ ਕਰਨਾ ਹੈਗਾ। ਹੁਣ ਚਾਰ ਤੋੜੇ ਹੋ, ਤੋੜਾ ਆ ਗਿਆ ਪੰਜਵਾਂ, ਆਹ ਦੇਖੋ। ਇਹ ਤੋੜਾ ਹੈਗਾ, ਇਹ ਮੇਨ ਤੋੜਾ ਆ ਗਿਆ। ਇਹ ਪਹਿਲਾਂ ਤਿਰਕੜ ਪਾ ਕੇ ਤੋੜਾ ਪਾ ਸਕਦੇ ਹਾਂ ਤੇ ਤੋੜਾ ਸਿੱਧਾ ਸਿੰਪਲ ਤੋੜਾ ਵੀ ਪਾ ਸਕਦੇ ਹਾਂ। ਜਿਵੇਂ ਸਿੰਪਲ ਤੋੜਾ ਹੋ ਗਿਆ, ਦੇਖੋ। ਜਮਾਂ ਸਿੰਪਲ ਤੋੜਾ ਹੈਗਾ, ਕੋਈ ਵੀ ਪਾ ਸਕਦਾ। ਇਹ 'ਚ ਆਪਾਂ ਸਿੱਧਾ ਸਿੱਧਾ ਤੋੜਾ ਵੀ ਪਾ ਸਕਦੇ ਹਾਂ, ਜਿਵੇਂ ਹੁਣ ਧਾਰਨਾ ਚੱਲੀ ਜਾਂਦੀ ਹੈ।
ਜਿਹੜਾ ਹੁਣ ਧਾਰਾਂ ਤੋਂ ਹੱਥ ਵੱਜਦਾ ਹੈਗਾ, ਜਿਹੜਾ ਬੈਠਵਾਂ ਹੱਥ ਵੱਜਦਾ, ਉਹ ਦੇਖੋ ਹੁਣ ਤੋੜਾ ਪਾਇਆ ਤਾਂ ਇਹ ਚਕਾਈ ਤਿਰਕੜ ਵਾਲੀ ਹੈਗੀ ਹੈ। ਇਹ ਤਿਰਕੜ ਚਕਾਈ ਤਿਰਕੜ ਤਿਰਕੜ ਪਾ ਕੇ ਚੱਕਣਾ ਢੋਲਕੀ ਚੱਕਣੀ ਤਿਰਕੜ ਪਾ ਕੇ ਆਪਾਂ। ਤੇ ਹੁਣ ਆ ਗਿਆ ਹੱਥ, ਹੁਣ ਆਪਣਾ ਹੈਗਾ ਰਾੜਾ ਸਾਹਿਬ ਵਾਲਾ ਹੱਥ। ਜਿਵੇਂ ਰਾੜਾ ਸਾਹਿਬ ਢੋਲਕੀ ਵਜਾਉਣੀ ਹੈਗੀ ਆ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ। ਇਹ ਢੋਲਕੀ ਐਵੇਂ ਰੁਕੂਗੀ। ਇਹ 'ਚ ਆਪਾਂ ਮਤਲਬ ਖੁੱਲ੍ਹੇ ਹੱਥ ਮਾਰ ਕੇ ਢੋਲਕੀ ਚੱਕ ਸਕਦੇ ਹਾਂ ਕਿਵੇਂ? ਆ ਦੇਖੋ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਹੁਣ ਇਹ ਤਾਂ ਆਪਣੀ ਆ ਗਈ ਢੋਲਕੀ ਦੀ ਆਪਣੇ ਰਾੜਾ ਸਾਹਿਬ ਵਾਲੀ। ਹੁਣ ਇਹ ਵਜਾਉਣੀ ਕਿਵੇਂ, ਮਾਤਰਾ ਕਿਵੇਂ ਪੂਰੀਆਂ ਕਰਨੀਆਂ ਇਹਦੀਆਂ, ਅਭਿਆਸ ਕਿਵੇਂ ਕਰਨਾ ਸ਼ੁਰੂ 'ਚ ਆਪਾਂ। ਦੇਖੋ ਹੁਣ ਸਿੱਧਾ ਹੱਥ ਜਿਹੜੇ ਮੁੰਡੇ ਨਵੇਂ ਉਹ ਉਹਨਾਂ ਵਾਸਤੇ ਹੈਗਾ। ਦੇਖੋ ਪਹਿਲਾਂ ਆਪਾਂ ਇਹਨੂੰ ਵਜਾਉਣਾ ਇੱਦਾਂ ਕਰਕੇ, ਬਸ ਸਿੱਧਾ ਆਹ ਹੱਥ ਵੱਜੂਗਾ। ਦੇਖੋ ਇੱਦਾਂ ਕਰਕੇ ਪਹਿਲਾਂ ਇਕੱਠਾ ਮਾਰਨਾ ਦੋਨਾਂ। ਆਹ ਦੋਨੇ ਇਕੱਠੇ ਵੱਜ ਗਏ। ਆਹ ਦੇਖੋ, ਦੋਨੇ ਇਕੱਠੇ ਮਾਰਨੇ ਪਹਿਲਾਂ।